ਸੁਣਦੇ ਰਹੇ, ਇਹਨਾਂ ਨੂੰ ਬਹੁਤ ਸੁਣਿਆ। ਤੇ ਅਹ, ਦੋ ਗੱਲਾਂ ਉਹਨਾਂ ਦੀ ਜਿਹੜੀ ਲਾਈਫ ਬਾਰੇ ਬਹੁਤ ਦਿੱਤਾ ਉਹਨਾਂ ਨੇ ਜੋ ਕੁਛ ਆਪਣਾ, ਉਹ ਤਾਂ ਸ਼ਿਵ ਕੁਮਾਰ ਤੋਂ ਬਾਅਦ ਕੋਈ ਐਡਾ ਇੱਕ ਯੁੱਗ ਦਾ ਅੰਤ ਹੋ ਗਿਆ, ਪੂਰਾ ਯੁੱਗ ਪੁਰਸ਼ ਸੀ ਇੱਕ।
ਜੀ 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 ਜੀ
ਇੱਕ ਗੱਲ ਉਹਨਾਂ ਦੀ ਅਹ, ਹੈਗੀ ਸਭ ਤੋਂ ਵੱਡੀ ਗੱਲ ਜਿਹੜੀ ਵੀ ਹਮੇਸ਼ਾ ਉਹ ਲੋਕਾਂ ਦੇ ਹੱਕ ਦੀ ਗੱਲ ਕਰਦੇ ਰਹੇ, ਲੋਕਾਂ ਲੋਕਾਂ ਵਾਲੇ ਪਾਸੇ ਖੜੇ ਉਹ, ਕਦੇ ਹਾਕਮਾਂ ਵਾਲੇ ਪਾਸੇ ਕਦੇ ਨਹੀਂ ਖੜੇ।
ਜੀ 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 ਜੀ
ਉੱਨੀ ਸੌ ਪਚੱਤਰ ਤੋਂ ਲੈ ਕੇ, ਇੰਦਰਾ ਗਾਂਧੀ ਵੇਲੇ ਤੋਂ ਲੈ ਕੇ, ਐਮਰਜੈਂਸੀ ਤੋਂ ਲੈ ਕੇ, ਜੋ ਕੁਝ ਉਹਨਾਂ ਨੇ ਲਿਖਿਆ ਜੀ ਦਹਿਸ਼ਤਵਾਦ ਦੇ ਦਿਨਾਂ 'ਚ, ਫਿਰ ਕਿਸਾਨ ਲਹਿਰ ਦੇ ਦਿਨਾਂ 'ਚ, ਇੱਥੋਂ ਤੱਕ ਜਿਹੜੀ ਆ ਰੈਸਲਿੰਗ ਰੈਸਲ ਦੇ ਜਦੋਂ ਬੈਠੇ ਸੀ ਧਰਨੇ ਤੇ ਉੱਤੇ ਵੀ ਗਏ, ਜਿੰਨੀ ਉਹਨਾਂ ਦੀ ਜਿਹੜੀ ਅਹ, ਜਿਹੜੀ ਅਹ, ਰਚਨਾ ਸਾਰੀ ਹੈ, ਉਹ ਸਾਰੀ ਕਿਸੇ ਨਾ ਕਿਤੇ ਲੋਕਾਂ ਦਾ ਦਰਦ, ਲੋਕਾਂ ਦਾ ਦੁੱਖ ਤੇ ਲੋਕਾਂ ਦੀ ਆਵਾਜ਼ ਨੂੰ ਜ਼ਾਹਰ ਕਰਦੀ ਹੈ।
ਜੀ ਜੀ
ਔਰ ਕਿ ਉਹ ਤਾਂ ਆਪਣੀ ਕਿਸਮ ਦੀ ਇੱਕ ਦੇਖੋ ਦੇਖੋ ਕੋਈ ਬੁੱਲੇ ਸ਼ਾਹ, ਵਾਰਿਸ, ਸ਼ਿਵ ਕੁਮਾਰ, ਇਹਨਾਂ ਦਾ ਕੋਈ ਬਰਾਬਰੀ ਨਹੀਂ ਕਿਸੇ ਨਾਲ ਕੀਤੀ ਜਾ ਸਕਦੀ।
ਅਲੱਗ ਸ਼ਖਸੀਅਤ। ਜੀ ਜੀ
ਇਹਦਾ ਆਪਣਾ ਹੀ ਮਕਾਮ ਸੀ ਆਪਣੀ, ਪਰ ਜੋ ਕੁਛ ਇਹ ਦੇ ਗਏ ਨੇ ਪੰਜਾਬੀ ਸਾਹਿਤ ਨੂੰ, ਸੱਭਿਆਚਾਰ ਨੂੰ, ਉਹ ਯੁੱਗਾਂ ਤੱਕ ਉਹ ਅਮਰ ਰਹੇਗਾ। ਇਹ ਤਾਂ ਹੈ ਜੀ। ਪਰ ਸਾਨੂੰ ਬੜਾ ਅਫਸੋਸ ਇਸ ਗੱਲ ਦਾ ਹੈ ਵੀ ਅਚਾਨਕ ਚਲੇ ਗਏ ਉਹ।
ਜੀ ਜੀ
ਮਤਲਬ ਇਸ ਗੱਲ ਤੇ ਮਤਲਬ ਰੀਕਨਸਾਈਲ ਨਹੀਂ ਹੁੰਦਾ, ਅ, ਹਜ਼ਮ ਨਹੀਂ ਹੁੰਦਾ ਵੀ ਇੱਕਦਮ ਚੰਗੇ ਭਲੇ ਚਲੇ ਗਏ ਸੀ।
ਜੀ।